ਜੈ ਸ਼੍ਰੀ ਮਨ ਨਾਰਾਇਣ ਜੋ ਟਿੱਪਣੀ ਮੈਂ ਕਰਨ ਜਾ ਰਿਹਾ ਹਾਂ ਉਹ ਰਾਮਾਨੁਜ ਦਾਸ ਸ਼੍ਰੀਮਾਨ ਗੱਟੂ ਵੇਣੂ ਗੋਪਾਲ ਸਵਾਮੀ ਜੀ ਦੀ ਹੈ ਅਧਿਆਏ 1 ਅਰਜੁਨ ਵਿਸ਼ਾਦ ਯੋਗ ਸ਼ਲੋਕ 44ਵਾਂ ਉਤਸੰਨ ਕੁਲ ਧਰਮਾਨਾਮ ਮਨੁਸ਼ਿਆਨਾਮ जनार्दन नरके नियतम वासा भवती अनुशुश्रुमा वोम अर्जुन भगवान श्री कृष्ण नु कह रहा है कृष्णा जो लोग कुल ਜਾਤੀ ਧਰਮਾਂ ਪਰਿਵਾਰਿਕ ਪਰੰਪਰਾਵਾਂ ਅਤੇ ਰਸਮਾਂ ਅਤੇ ਸਨਾਤਨ ਧਰਮ ਨੂੰ ਭ੍ਰਸਟ ਕਰਦੇ ਹਨ ਉਹ ਸਦਾ ਲਈ ਨਰਕ ਵਿੱਚ ਰਹਿਣਗੇ। ਕ੍ਰਿਸ਼ਨਾ ਮੈਂ ਵੱਡਿਆਂ ਤੋਂ ਇਹੀ ਸੁਣਿਆ ਹੈ। ਇਹੀ ਅਰਜੁਨ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਕਹਿ ਰਿਹਾ ਸੀ। ਇਸ ਸ਼ਲੋਕ ਤੋਂ ਅਸੀਂ ਇਹ ਪਾਠ ਲੈਣਾ ਹੈ ਕਿ ਸਾਨੂੰ ਸਦਾ ਆਪਣੇ ਵੱਡਿਆਂ ਦੀਆਂ ਸਿੱਖਿਆਵਾਂ ਦਾ ਸਤਿਕਾਰ ਕਰਨਾ ਅਤੇ ਉਹਨਾਂ ਤੇ ਭਰੋਸਾ ਰੱਖਣਾ ਚਾਹੀਦਾ ਹੈ ਉੱਛਨ ਕੁਲ ਧਰਮਾਣਾਂ ਮਨੁਸ਼ਿਆਨਾ ਜਨਾਰਦਨਾ ਨਰਕੇ ਨਿਯਤੰ ਵਾਸਾਹ ਭਵਤੀਤੀ अनुसुश्रुमा वो श्रीमद् भगवत गीता ਦਾ सार श्री कृष्ण परमात्मा ਨੇ 18ਵੇਂ ਅਧਿਆਏ ਦੇ ਸ਼ਲੋਕ 65 ਤੋਂ 70 ਵਿੱਚ ਅਠ ਕਰਮਾਂ ਰੂਪ ਵਿੱਚ ਬਖਸ਼ਿਆ ਹੈ। श्री कृष्ण परमात्मा ਕਹਿੰਦੇ ਹਨ ਜੋ ਭਗਤ ਇਹ ਅੱਠ ਕਰਮ ਕਰਦੇ ਹਨ ਮੈਂ ਉਹਨਾਂ ਨੂੰ ਪਿਆਰ ਕਰਦਾ ਹਾਂ। ਮੈਂ ਉਹਨਾਂ ਦੀ ਹਰ ਤਰ੍ਹਾਂ ਰੱਖਿਆ ਕਰਾਂਗਾ। ਸ਼੍ਰੀ ਕ੍ਰਿਸ਼ਨ ਪਰਮਾਤਮਾ ਵੱਲੋਂ ਸਾਰੀ ਗੀਤਾ ਸੁਣਨ ਤੋਂ ਬਾਅਦ ਅਰਜੁਨ ਕਹਿੰਦਾ ਹੈ ਕਿਰਸ਼ਿਏ ਵਚਨਮ ਤਵ ਜਿਸ ਦਾ ਅਰਥ ਹੈ ਕ੍ਰਿਸ਼ਨਾ ਮੈਂ ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਇਸੇ ਕਾਰਨ ਸ਼੍ਰੀ ਕ੍ਰਿਸ਼ਨ ਨੇ ਅਰਜੁਨ ਨੂੰ ਹਰ ਤਰ੍ਹਾਂ ਦੀਆਂ ਸਫਲਤਾ ਤੇ ਜਿੱਤਾਂ ਬਖਸ਼ੀਆਂ। ਆਓ ਅਸੀਂ ਵੀ ਪਰਮਾਤਮਾ ਨੂੰ ਇਹ ਵਚਨ ਦਈਏ ਕਿ ਅਸੀਂ ਇਹ ਅੱਠ ਕਰਮ ਦਾ ਪਾਲਨ ਕਰਾਂਗੇ ਕਿਸੇ ਵੀ ਤਰ੍ਹਾਂ ਦੀ ਪੂਜਾ ਤਪ ਜਾਂ ਜਗਤ ਪਰਮਾਤਮਾ ਨੂੰ ਦਿੱਤੇ ਹੋਏ ਇਸ ਵਚਨ ਤੋਂ ਮਹਾਨ ਨਹੀਂ ਹੈ ਮੈਂ ਇਹ ਅੱਠ ਵਚਨ ਉਚਾਰਨ ਕਰਾਂਗਾ ਤੁਸੀਂ ਸਭ ਆਪਣੇ ਮਨ ਤੇ ਹਿਰਦੇ ਵਿੱਚ ਇਹਨਾਂ ਨੂੰ ਧਿਆਨ ਕਰਨਾ ਇਸ ਤਰੀਕੇ ਨਾਲ ਸ਼੍ਰੀ ਕ੍ਰਿਸ਼ਨ ਨੂੰ ਵਚਨ ਦਿੰਦੇ ਹੋਏ ਆਓ ਅਸੀਂ ਉਹਨਾਂ ਦਾ ਆਨੰਦਮਈ ਚਿਹਰਾ ਧਿਆਨ ਕਰੀਏ ਅਤੇ ਆਨੰਦ ਮਹਿਸੂਸ ਕਰੀਏ ਜੈ ਸ਼੍ਰੀ ਮਨ ਨਾਰਾਇਣ ਅੱਠ ਵਚਨ ਇਸ ਪ੍ਰਕਾਰ ਹਨ ਪਹਿਲਾ ਵਚਨ हे श्रीमन नारायण ਜਿਵੇਂ ਤੁਸੀਂ ਆਗਿਆ ਕੀਤੀ ਮੈਂ ਸਦਾ ਤੁਹਾਡਾ ਧਿਆਨ ਕਰਾਂਗਾ ਤੇ ਮਨ ਵਿੱਚ ਤੁਹਾਨੂੰ ਹੀ ਵਿਚਾਰਾਂਗਾ ਦੂਜਾ ਵਚਨ हे श्रीमन नारायण ਜਿਵੇਂ ਤੁਸੀਂ ਕਿਹਾ ਹੈ ਮੈਂ ਸਦਾ ਤੁਹਾਡਾ ਭਗਤ ਰਹਾਂਗਾ ਤੀਜਾ ਵਚਨ हे श्रीमन नारायण ਮੈਂ ਆਪਣੇ ਸਾਰੇ ਕਰਮ ਤੁਹਾਡੀ ਸੇਵਾ ਅਤੇ ਤੁਹਾਡੀ ਪ੍ਰਸੰਤਾ ਲਈ ਕਰਾਂਗਾ ਚੌਥਾ ਵਚਨ हे श्रीमन नारायण ਜਿਵੇਂ ਤੁਸੀਂ ਆਖਿਆ ਮੈਨੂੰ ਪੂਰਾ ਵਿਸ਼ਵਾਸ ਹੈ ਕਿ ਮੈਂ ਸਿਰਫ ਤੁਹਾਡਾ ਹਾਂ ਮੈਂ ਹਮੇਸ਼ਾ ਆਪਣੇ ਹੱਥ ਜੋੜ ਕੇ ਤੁਹਾਨੂੰ ਨਮਸਕਾਰ ਕਰਾਂਗਾ ਅਤੇ ਤੁਹਾਡੀ ਭਗਤੀ ਕਰਾਂਗਾ ਪੰਜਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਇਹ ਸ਼ਬਦ ਯਾਦ ਹਨ माम एकम शरणम ब्रज ਅਧਿਆਇ 18ਵਾਂ ਸ਼ਲੋਕ 66ਵਾਂ ਜਿਨ੍ਹਾਂ ਵਿੱਚ ਤੁਸੀਂ ਕਿਹਾ ਹੈ ਕਿ ਕੇਵਲ ਮੇਰੀ ਹੀ ਸ਼ਰਨ ਆਹ हे श्रीमन नारायण ਮੈਂ ਸਿਰਫ ਤੁਹਾਡੀ ਹੀ ਸ਼ਰਨ ਆਇਆ ਹਾਂ 6ਵਾਂ ਵਚਨ हे श्रीमन नारायण ਮੈਨੂੰ ਤੁਹਾਡੇ ਸ਼ਬਦ ਮਾ ਸੁਚਾ ਅਧਿਆਇ 18ਵਾਂ ਸ਼ਲੋਕ 66ਵਾਂ ਯਾਦ ਹਨ ਜਿਨ੍ਹਾਂ ਰਾਹੀਂ ਤੁਸੀਂ ਸਾਨੂੰ ਆਸ਼ਵਾਸਨ ਦਿੰਦੇ ਹੋਏ ਕੀ ਗਮ ਨਾ ਕਰੋ ਮੈਂ ਹੁਣ ਦੁੱਖ ਨਹੀਂ ਕਰਾਂਗਾ ਸਤਵਾਂ ਵਚਨ हे श्रीमन नारायण ਤੁਸੀਂ ਸਾਡੇ ਹਿੱਤ ਲਈ ਸ਼੍ਰੀਮਦ ਭਗਵਦ ਗੀਤਾ ਬਖਸ਼ ਕੇ ਕਿਰਪਾ ਕੀਤੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਹਰ ਰੋਜ਼ ਕਟੋ-ਕਟ ਇੱਕ ਸ਼ਲੋਕ ਪੜ੍ਹਾਂਗਾ ਜਾਂ ਸੁਣਾਗਾ ਅਠਵਾਂ ਵਚਨ हे श्रीमन नारायण ਉਸੀ ਗੀਤਾ ਸਾਰੀ ਮਨੁੱਖਤਾ ਲਈ ਬਖਸ਼ੀ ਹੈ ਮੈਂ ਵਚਨ ਦਿੰਦਾ ਹਾਂ ਕਿ ਮੈਂ ਤੁਹਾਡੇ ਗੀਤਾ ਦੇ ਦਿਵਯ ਵਚਨਾ ਉਹਨਾਂ ਭਗਤਾਂ ਤੱਕ ਪਹੁੰਚਾਉਂਗਾ ਜੋ ਇਸ ਤੋਂ ਅਣਜਾਣ ਹਨ ਅਸੀਂ ਹੁਣ ਇਹ 8 ਵਚਨ ਪ੍ਰਮਾਤਮਾ ਨੂੰ ਦੇ ਦਿੰਤੇ ਹਨ ਸ਼੍ਰੀਮਨ ਨਾਰਾਇਣ ਨੂੰ ਹਰ ਰੋਜ਼ ਇਹ ਵਚਨ ਦੇਣਾ ਕਿ ਅਸੀਂ ਉਹਨਾਂ ਦੀ ਆਗਿਆ ਅਨੁਸਾਰ ਚੱਲਾਂਗੇ ਆਪ ਵਿੱਚ ਸਭ ਤੋਂ ਵੱਡੀ ਪੂਜਾ ਹੈ ਆਉ ਉਸ ਨੂੰ ਆਪਣੇ ਅਟਲ ਵਿਸ਼ਵਾਸ ਨਾਲ ਵਚਨ ਦਈਏ। हे श्रीमन नारायण मैं ਜਿਵੇਂ ਤੁਸੀਂ ਕਹੋਗੇ ਅਜਿਹਾ ਹੀ ਕਰਾਂਗਾ। मैं ਤੁਹਾਡੀ ਇੱਛਾ ਅਨੁਸਾਰ ਵਰਤਾਵ ਕਰਾਂਗਾ ਅਤੇ ਸਿਰਫ ਤੁਹਾਡੇ ਲਈ ਹੀ ਕਰਮ ਕਰਾਂਗਾ। श्रीमन नारायण कृषिए वचनम तव ਜਿਸ ਦਾ ਅਰਥ ਹੈ हे श्रीमन नारायण मैं ਤੁਹਾਡੀ ਆਗਿਆ ਅਨੁਸਾਰ ਹੀ ਕਰਾਂਗਾ। ਸਰਵੰ ਸ਼੍ਰੀ ਕ੍ਰਿਸ਼ਨ ਅਰਪਣੰ ਅਸਤੂ ਜੈ ਸ਼੍ਰੀ ਮਨ ਨਾਰਾਇਣ ਉਤਸੰਨ ਕੁਲ ਧਰਮਾਨਾਮ ਮਨੁਸ਼ਿਆਨਾਮ ਜਨਾਰਦਨ ਨਰਕੇ ਨਿਯਤੰ ਵਾਸਾਹ भवतीति अनुशुश्रुमा ॐ उत्सन्नकुलधर्माणां मनुष्याणां जनार्दन नरके नियतं वासो भवतीति अनुशुश्रुमा ॐ श्रीमन्नारायणं करिष्ये वचनं तव सर्वं श्रीकृष्णार्पणमस्तु जै श्रीमन्नारायण